ਆਹ ਦੇਖੋ, ਪੈਸਿਆਂ ਦੇ ਲੈਣ ਦੇਣ ਪਿੱਛੇ ਸੁਨਿਆਰੇ ਨੇ ਦੂਸਰੇ ਸੁਨਿਆਰੇ ਦਾ ਕਰਤਾ ਕਤਲ। ਦੇਖੋ ਖੌਫਨਾਕ CCTV video. Video ਦੇਖ ਕੇ ਤੁਹਾਡੇ ਵੀ ਉੱਡ ਜਾਣਗੇ ਹੋਸ਼। ਮਾਮਲਾ ਗੁਰੂ ਦੀ ਨਗਰੀ AMRITSAR ਤੋਂ ਸਾਹਮਣੇ ਆਇਆ। ਦਰਅਸਲ ਦੋ ਸੁਨਿਆਰਿਆਂ ਦੇ ਵਿੱਚ ਪੈਸੇ ਦੇ ਲੈਣ ਦੇਣ ਨੂੰ ਲੈ ਕੇ ਵਿਵਾਦ ਸੀ। ਇਹ ਵਿਵਾਦ ਇਸ ਹੱਦ ਤੱਕ ਵੱਧ ਗਿਆ ਕਿ ਪਹਿਲਾਂ ਸੁਨਿਆਰਿਆਂ ਦੇ ਵਿੱਚ ਤੂੰ-ਤੂੰ ਮੈਂ-ਮੈਂ ਹੁੰਦੀ ਹੈ। ਸੁਨਿਆਰੇ ਆਪੋ ਆਪਣੇ ਘਰੇ ਚਲੇ ਜਾਂਦੇ ਨੇ ਤੇ ਫਿਰ ਇੱਕ ਸੁਨਿਆਰੇ ਨੇ ਤਲਖਬਾਜ਼ੀ ਦੇ ਵਿੱਚ, ਤਹਿਸ ਦੇ ਵਿੱਚ ਆ ਕੇ ਦੂਸਰੇ ਸੁਨਿਆਰੇ ਤੇ ਗੋਲੀ ਚਲਾ ਦਿੱਤੀ ਹੈ। ਗੋਲੀ ਲੱਗਣ ਦੇ ਨਾਲ ਸੁਨਿਆਰਾ ਜ਼ਖਮੀ ਹੋ ਗਿਆ, ਜਿਸ ਨੂੰ ਇਲਾਜ ਲਈ ਹਸਪਤਾਲ ਭਰਤੀ ਕਰਵਾਇਆ ਗਿਆ ਸੀ, ਪਰ ਉੱਥੇ ਡਾਕਟਰਾਂ ਨੇ ਉਸ ਨੂੰ ਮ੍ਰਿਤਕ ਐਲਾਨ ਦਿੱਤਾ। ਪੁਲਿਸ ਅਧਿਕਾਰੀਆਂ ਨੇ ਮ੍ਰਿਤਕ ਸੁਨਿਆਰੇ ਦੇ ਭਰਾ ਤੇ ਹੋਰ ਪਰਿਵਾਰਕ ਮੈਂਬਰਾਂ ਦੇ ਬਿਆਨਾਂ ਦੇ ਆਧਾਰ ਤੇ ਪਰਚਾ ਦਰਜ ਕਰ ਲਿਆ। ਤਾਂ ਮਾਮਲਾ AMRITSAR ਦਾ ਦੱਸਿਆ ਜਾ ਰਿਹਾ ਹੈ। ਟਾਹਲੀਵਾਲਾ ਚੌਂਕ ਥਾਣਾ ਦੇ ਏਰੀਏ ਦੇ ਵਿੱਚ ਦੋ ਸੁਨਿਆਰੇ ਆਪਸ ਵਿੱਚ ਭਿੜਦੇ ਨੇ ਔਰ ਬਹਿਸਬਾਜ਼ੀ ਦੇ ਦੌਰਾਨ ਗੋਲੀ ਚਲਦਿਆਂ ਸੁਨਿਆਰਾ ਜ਼ਖਮੀ ਹੋ ਜਾਂਦਾ ਹੈ, ਜਿਸ ਨੂੰ ਹਸਪਤਾਲ ਭਰਤੀ ਕਰਵਾਇਆ ਗਿਆ, ਪਰ ਉੱਥੇ ਡਾਕਟਰ ਨੇ ਉਸ ਨੂੰ ਮ੍ਰਿਤਕ ਐਲਾਨ ਦਿੱਤਾ। ਤੁਹਾਨੂੰ ਦੱਸ ਦਈਏ, ਮੌਕੇ ਤੇ ਪੁਲਿਸ ਪਹੁੰਚੀ, CCTV ਤਸਵੀਰਾਂ ਸਾਹਮਣੇ ਆਈਆਂ ਨੇ। CCTV video ਆਪਣੇ ਆਪ 'ਚ ਬੇਹੱਦ ਖੌਫਨਾਕ ਹੈ। ਤਾਂ ਪੁਲਿਸ ਉੱਥੇ ਪਹੁੰਚਦੀ ਹੈ, ਜਾਂਚ ਸ਼ੁਰੂ ਕੀਤੀ ਜਾਂਦੀ ਹੈ। ਪੁਲਿਸ ਅਧਿਕਾਰੀਆਂ ਦਾ ਕਹਿਣਾ ਕਿ ਜੋ ਵੀ ਤੱਥ ਸਾਹਮਣੇ ਆਉਣਗੇ, ਉਹ ਤੁਹਾਡੇ ਨਾਲ ਜਲਦ ਸਾਂਝੇ ਕੀਤੇ ਜਾਣਗੇ। ਪੁਲਿਸ ਨੇ ਮੌਕੇ ਤੇ ਪਹੁੰਚ ਕੇ CCTV footage ਵੀ ਆਪਣੇ ਕਬਜ਼ੇ 'ਚ ਲੈ ਲਈ ਹੈ। ਪੁਲਿਸ ਅਧਿਕਾਰੀਆਂ ਦਾ ਕਹਿਣਾ ਕਿ ਦੋਵਾਂ ਧਿਰਾਂ ਦੇ ਵਿੱਚ ਸੋਨੇ ਦੇ ਪੈਸੇ ਦੇ ਲੈਣ ਦੇਣ ਨੂੰ ਲੈ ਕੇ ਸਾਰਾ ਵਿਵਾਦ ਹੋਇਆ। ਇੰਨਾ ਜ਼ਿਆਦਾ ਵਿਵਾਦ ਵੱਧ ਗਿਆ ਕਿ ਬਹਿਸਬਾਜ਼ੀ ਦੇ ਵਿੱਚ ਇੱਕ ਸੁਨਿਆਰੇ ਨੇ ਦੂਸਰੇ ਸੁਨਿਆਰੇ ਨੂੰ ਮੌਤ ਦੇ ਘਾਟ ਉਤਾਰ ਦਿੱਤਾ। CCTV ਤਸਵੀਰਾਂ ਤੁਸੀਂ ਦੇਖੋ ਔਰ ਫਾਇਰਿੰਗ ਦੀ ਇਸ ਘਟਨਾ ਤੋਂ ਬਾਅਦ ਸੁਨਿਆਰਾ ਉੱਥੋਂ ਫਰਾਰ ਹੋ ਗਿਆ। ਹਾਲਾਂਕਿ ਦੋਵੇਂ ਪਰਿਵਾਰਕ ਮੈਂਬਰ ਵੀ ਉੱਥੇ ਮੌਜੂਦ ਸਨ। ਬਹਿਸਬਾਜ਼ੀ ਇਸ ਹੱਦ ਤੱਕ ਵੱਧ ਗਈ ਕਿ ਇਸਨੇ ਖੂਨੀ ਰੂਪ ਧਾਰਨ ਕਰ ਲਿਆ। ਉਧਰ ਪੁਲਿਸ ਅਧਿਕਾਰੀਆਂ ਦੇ ਵੱਲੋਂ ਮ੍ਰਿਤਕ ਸੁਨਿਆਰੇ ਦੇ ਭਰਾ ਦੇ ਬਿਆਨਾਂ ਦੇ ਆਧਾਰ ਉੱਤੇ ਸਾਰਾ ਮਾਮਲਾ ਦਰਜ ਕਰ ਲਿਆ।
ਅੱਜ ਥਾਣਾ ਬੀ ਡਿਵੀਜ਼ਨ ਦੇ ਏਰੀਆ ਵਿੱਚ ਟਾਹਲੀ ਵਾਲੇ ਬਾਜ਼ਾਰ ਦੇ ਵਿੱਚ ਜੈਪਾਲ ਜਿਊਲਰ ਦੀ ਦੁਕਾਨ ਤੇ ਮਾਲਕ ਜਿਹੜਾ ਜੈਪਾਲ ਜਿਊਲਰ ਦਾ ਸਿਮਰਨਪਾਲ ਸਿੰਘ, ਜੋ ਹੁਸੈਨਪੁਰਾ ਚੌਂਕ ਦੇ ਰਹਿਣ ਵਾਲੇ ਆ, ਜੋ ਅੱਜ ਇਹ ਆਪਣੀ ਦੁਕਾਨ ਤੇ ਸੀ ਤੇ ਉੱਥੇ ਜਸਦੀਪ ਸਿੰਘ ਚੰਨ ਅਤੇ ਉਹਦੇ ਨਾਲ ਕੋਈ ਉਹਦਾ ਸਾਲਾ, ਉਹਦਾ ਬੇਟਾ, ਉਹਦੇ ਪਰਿਵਾਰ ਦੇ ਮੈਂਬਰ ਉਹ ਦੁਕਾਨ ਤੇ ਆਏ ਨੇ, ਜਿੱਥੇ ਇਹਨਾਂ ਦਾ ਆਪਸੀ ਕੋਈ ਸੋਨੇ ਦੇ ਲੈਣ ਦੇਣ ਤੋਂ ਕਰਕੇ ਬਹਿਸ ਹੋਈ ਆ। ਬਹਿਸ ਦੇ ਵਿੱਚ ਚੰਨ ਉੱਥੋਂ ਜਸਦੀਪ ਸਿੰਘ ਚੰਨ ਚਲ ਜਾਂਦਾ, ਜੋ ਦੁਬਾਰਾ ਆਣ ਕੇ ਜੋ ਸਿਮਰਨਪਾਲ ਸਿੰਘ ਨੂੰ ਜਿਹੜਾ ਦੁਕਾਨ ਦੇ ਬਾਹਰ ਖੜਾ ਸੀ, ਉੱਥੇ ਆਣ ਕੇ ਉਹਨੂੰ ਗੋਲੀਆਂ ਮਾਰਦਾ, ਮਾਰ ਕੇ ਉੱਥੇ ਮੌਕੇ ਤੋਂ ਜਿਹੜੇ ਉਹ ਸਾਰੇ ਜਣੇ ਫਰਾਰ ਹੋ ਜਾਂਦੇ ਆ।
ਉਹਨੂੰ ਸਿਮਰਨ ਸਿੰਘ ਨੂੰ ਇੱਥੇ ਮੈਡੀਸਿਟੀ ਹਸਪੀਟਲ ਲਿਆਂਦਾ ਜਾਂਦਾ, ਜਿੱਥੇ ਡਾਕਟਰਾਂ ਵੱਲੋਂ ਉਹਨੂੰ ਡੈਥ ਜਿਹੜੀ ਡਿਕਲੇਅਰ ਕਰ ਦਿੱਤਾ ਜਾਂਦਾ। ਜੋ ਇਸ ਦੇ ਸੰਬੰਧੀ ਉਹਦੇ ਭਰਾ ਦੇ ਬਿਆਨ ਦੇ ਉੱਤੇ ਜਿਹੜੀ FIR ਦਰਜ ਕਰਕੇ ਦੋਸ਼ੀਆਂ ਨੂੰ ਜਲਦੀ ਜਿਹੜਾ ਗ੍ਰਿਫਤਾਰ ਕੀਤਾ ਜਾਊਗਾ। ਇਹ ਘਟਨਾ ਜਿਹੜੀ ਆ, ਇਹ ਆਪਸੀ ਜਿਹੜੀ ਸੋਨੇ ਦੀ ਲੈਣ ਦੇਣ ਤੋਂ ਬਹਿਸ ਬਹਿਸੀ ਤੋਂ ਬਾਅਦ ਦੇ ਵਿੱਚ ਜਿਹੜਾ ਇਹਨਾਂ ਦਾ ਬਾਅਦ ਚ ਉਹਨੇ ਜੈਸਦੀਪ ਸਿੰਘ ਨੇ ਗੁੱਸੇ ਵਿੱਚ ਆਣ ਕੇ ਆਪਣੇ ਪਰਿਵਾਰਕ ਮੈਂਬਰਾਂ ਨਾਲ ਮਿਲ ਕੇ ਇਹ ਘਟਨਾ ਨੂੰ ਅੰਜਾਮ ਦਿੱਤਾ।